ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel YouTube ਕਿਰਤ ਤੇ ਅੱਜ ਆਪਾਂ ਬਣਾਵਾਂਗੇ ਭਰਮਾ ਸਿਮਲਾ ਮਿਰਚ। ਸਭ ਤੋਂ ਪਹਿਲਾਂ ਆਪਾਂ ਨੇ ਇੱਥੇ ਤੇਲ ਲੈ ਲਿਆ ਗਾ। ਤੇਲ ਨੂੰ ਗਰਮ ਹੋਣ ਤੱਕਰ ਆਪਾਂ ਨੇ ਨਾ ਕੁਛ ਆਲੂ ਲੈ ਲਏ ਸੀਗੇ, ਉਹਨਾਂ ਨੂੰ ਉਬਾਲ ਲਿਆ ਸੀ, ਉਬਾਲ ਕੇ ਕੱਦੂਕਸ ਕਰ ਲਿਆ ਗਾ। ਤੇ ਹੁਣ ਆਪਾਂ ਜਿਹੜਾ ਵਿੱਚ ਭਰਨ ਵਾਸਤੇ ਸਟਫਿੰਗ ਬਣਾਵਾਂਗੇ ਆਲੂ ਦੀ। ਇੱਕ ਪੈਨ ਲੈ ਲਿਆ ਗਾ, ਤੇਲ ਪਾ ਲਿਆ ਉਹਦੇ ਸਰ੍ਹੋਂ ਦਾ ਤੇ ਥੋੜ੍ਹਾ ਜਿਹਾ ਤੇਲ ਤੇਲ ਪਾ ਕੇ ਗਰਮ ਹੋਣ ਤੇ ਉਹਦੇ ਵਿੱਚ ਥੋੜ੍ਹਾ ਜਿਹਾ ਜੀਰਾ ਤੇ ਥੋੜ੍ਹੇ ਜਿਹੇ ਸਰ੍ਹੋਂ ਦੇ ਦਾਣੇ ਆਪਾਂ ਚਟਕਣ ਤਿੱਕਰ ਰੱਖਾਂਗੇ ਪਾ ਕੇ। ਉਸ ਤੋਂ ਬਾਅਦ ਆਪਾਂ ਕੱਟੀ ਹੋਈ ਹਰੀ ਮਿਰਚ ਪਾਤੀ ਆ ਦੋ ਤਿੰਨ। ਉਸ ਤੋਂ ਬਾਅਦ ਕੱਟੇ ਹੋਏ ਬਰੀਕ ਬਰੀਕ ਪਿਆਜ਼ ਪਾਤੇ ਆ ਦੋ ਤਿੰਨ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਭੁੰਨ ਲਵਾਂਗੇ। ਤੇ ਜਿਹੜੇ ਆਲੂ ਸੀਗੇ ਉਹ ਆਪਾਂ ਨੇ ਉਬਾਲ ਕੇ ਛਿੱਲ ਕੇ ਅੱਧਾ ਕਿਲੋ ਸ਼ਿਮਲਾ ਮਿਰਚ ਅਤੇ ਅੱਧਾ ਕਿਲੋ ਹੀ ਆਪਾਂ ਨੇ ਆਲੂ ਲੈ ਲਏ ਨੇਗੇ ਕੱਦੂਕਸ ਕਰਕੇ। ਤੇ ਇਹਦੇ ਵਿੱਚ ਆਪਾਂ ਜਿਹੜੇ ਪਿਆਜ਼ ਸੀਗੇ ਉਹ ਥੋੜ੍ਹੇ ਜਿਹੇ ਭੁੰਨਣ ਤੋਂ ਬਾਅਦ ਕੁਛ ਸੁੱਕੇ ਮਸਾਲੇ ਐਡ ਕਰਾਂਗੇ। ਜਿਵੇਂ ਆਪਾਂ ਹਲਦੀ ਪਾਊਡਰ ਐਡ ਕਰਤਾ, ਥੋੜ੍ਹਾ ਜਿਹਾ ਧਨੀਆ ਪਾਊਡਰ ਐਡ ਕਰਤਾ ਵਿੱਚ ਇਹਦੇ, ਥੋੜ੍ਹੀ ਜਿਹੀ ਇਹਦੇ ਵਿੱਚ ਗਰਮ ਮਸਾਲਾ ਅਤੇ ਥੋੜ੍ਹੀ ਲਾਲ ਮਿਰਚ। ਇਹ ਤੁਸੀਂ ਆਪਣੇ ਟੇਸਟ ਅਨੁਸਾਰ ਅਤੇ ਆਪਣੇ ਜਿਹੜੇ ਆਲੂ ਦੀ ਸਟਫਿੰਗ ਤਿਆਰ ਕਰਨੀ ਆ ਉਹਦੇ ਅਨੁਸਾਰ ਤੁਸੀਂ ਨੇ ਪਾਉਣਾ ਹੈਗਾ ਨੂਣ ਮਿਰਚ ਟੇਸਟ ਅਨੁਸਾਰ। ਅਤੇ ਇਹ ਸਿੰਪਲ ਹੀ ਆਪਾਂ ਬੇਸਿਕ ਜਿਹੇ ਮਸਾਲੇ ਨੇ ਜਿਹੜੇ ਆਪਾਂ ਰੋਜ਼ ਹੀ ਰੂਟੀਨ 'ਚ ਯੂਜ਼ ਕਰਦੇ ਹੈਗੇ, ਆਪਾਂ ਕੋਈ ਹੋਰ ਐਕਸਟਰਾ ਚੀਜ਼ ਨਹੀਂ ਪਾਉਂਦੇ ਇਹਦੇ ਵਿੱਚ। ਅਤੇ ਸਵਾਦ ਅਨੁਸਾਰ ਆਪਾਂ ਨੇ ਨਮਕ ਲੈ ਲਿਆ ਹੈਗਾ ਅਤੇ ਇਹਨਾਂ ਸਾਰੇ ਮਸਾਲਿਆਂ ਨੂੰ ਆਪਾਂ ਭੁੰਨ ਦੇਵਾਂਗੇ ਇਹਦੇ ਵਿੱਚ ਜਿਹੜਾ ਆਪਾਂ ਨੇ ਪਿਆਜ਼ ਅਤੇ ਹਰੀ ਮਿਰਚ ਪਾਈ ਸੀਗੀ। ਇਹਦੇ ਵਿੱਚ ਥੋੜ੍ਹਾ ਜਿਹਾ ਭੁੰਨਣ ਤੋਂ ਬਾਅਦ ਮਸਾਲਿਆਂ ਨੂੰ, ਉਸ ਤੋਂ ਬਾਅਦ ਜਿਹੜੇ ਆਪਾਂ ਨੇ ਕੱਦੂਕਸ ਕੀਤੇ ਹੋਏ ਆਲੂ ਨੇਗੇ, ਇਹ ਉਬਾਲ ਕੇ ਕੱਦੂਕਸ ਕਰ ਲਿਆ ਸੀਗਾ ਅਤੇ ਉਹ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਅਤੇ ਇਹਨੂੰ ਮਸਾਲਿਆਂ 'ਚ ਚੰਗੀ ਤਰ੍ਹਾਂ ਆਪਾਂ ਜਿਹੜਾ ਆਲੂ ਹੈਗਾ ਇਹਨੂੰ ਚੰਗੀ ਤਰ੍ਹਾਂ ਮਸਾਲਿਆਂ ਨਾਲ ਕੋਟ ਕਰਕੇ ਅਤੇ ਦੋ ਤਿੰਨ ਮਿੰਟ ਇਹਦੇ ਵਿੱਚ ਭੁੰਨ ਦੇਵਾਂਗੇ। ਇਹਨੂੰ ਚੰਗੀ ਤਰ੍ਹਾਂ ਮਸਾਲਿਆਂ 'ਚ ਭੁੰਨ ਲਵਾਂਗੇ। ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗਦੀ ਹੈ ਤਾਂ ਲਾਈਕ ਕਰਨਾ, ਕਮੈਂਟ ਕਰਨਾ ਅਤੇ ਵੀਡੀਓ ਨੂੰ ਸ਼ੇਅਰ ਕਰਨਾ ਅਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਵੱਧ ਤੋਂ ਵੱਧ। ਅਤੇ ਜੇ ਕੋਈ ਰੈਸਪੀ ਨਵੀਂ ਦੇਖਣੀ ਹੋਵੇ ਤਾਂ ਜਾਂ ਬਣਵਾਉਣੀ ਹੋਵੇ ਤਾਂ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸਿਆ ਕਰੋ, ਤਾਂ ਫਿਰ ਆਪਾਂ ਉਹੀ ਰੈਸਪੀ ਪਾਇਆ ਕਰਾਂਗੇ। ਅਤੇ ਇਸ ਤਰ੍ਹਾਂ ਕਰਕੇ ਜਿਹੜੇ ਸਾਰੇ ਮਸਾਲੇ ਨੇਗੇ ਆਲੂ ਦੇ ਮਸਾਲੇ ਦੇ ਵਿੱਚ ਕੋਟ ਹੋ ਗਏ ਨੇਗੇ, ਜਿਹੜਾ ਜਿੰਨਾ ਨੂਣ ਮਿਰਚ ਸੀਗਾ, ਅਤੇ ਇਹ ਵਧੀਆ ਮਸਾਲਾ ਬਣ ਕੇ ਤਿਆਰ ਹੋ ਗਿਆ ਹੈਗਾ। ਅਤੇ ਇਹਨੂੰ ਆਪਾਂ ਹੁਣ ਗੈਸ ਹੈਗਾ ਜਿਹੜਾ ਬੰਦ ਕਰ ਦੇਵਾਂਗੇ ਅਤੇ ਇਹਨੂੰ ਕਿਸੇ ਭਾਂਡੇ ਦੇ ਵਿੱਚ ਅਲੱਗ ਤੋਂ ਕੱਢ ਲਵਾਂਗੇ ਤਾਂ ਕਿ ਜਿਹੜੀ ਇਹ ਸਟਫਿੰਗ ਆਪਣੀ ਠੰਡੀ ਹੋ ਜਾਵੇ। ਅਤੇ ਉਸ ਤੋਂ ਬਾਅਦ ਆਪਾਂ ਨੇ ਸ਼ਿਮਲਾ ਮਿਰਚਾਂ ਲੈਤੀਆਂ ਸੀਗੀਆਂ ਜਿਹੜੀਆਂ, ਉਹਨਾਂ ਨੂੰ ਆਪਾਂ ਉੱਪਰਲੀਆਂ ਡੰਡੀਆਂ ਕੱਟ ਲਈਆਂ ਨੇ। ਜੇ ਤਾਂ ਤੁਸੀਂ ਸੈਂਟਰ 'ਚੋਂ ਕੱਟ ਕੇ ਬੀਜ ਕੱਢ ਲਓ, ਜਾਂ ਤਾਂ ਜਿਵੇਂ ਵੀ ਤੁਹਾਨੂੰ ਚੰਗੇ ਲੱਗਦਾ, ਜਾਂ ਫਿਰ ਜਿਵੇਂ ਆਪਾਂ ਕਰੇਲੇ ਨੂੰ ਇੱਕ ਸਾਈਡ ਤੋਂ ਕੱਟ ਕੇ ਉਹਦੇ ਬੀਜ ਕੱਢ ਲੈਂਦੇ ਹੈਗੇ, ਐਵੇਂ ਹੀ ਇਹਨਾਂ ਦੇ ਜਿਹੜੇ ਬੀਜ ਨੇ ਉਹ ਕੱਢ ਕੇ ਆਪਾਂ ਸਾਰੀਆਂ ਸ਼ਿਮਲਾ ਮਿਰਚਾਂ ਨੇ ਤਿਆਰ ਕਰ ਲਈਆਂ ਨੇਗੀਆਂ। ਅਤੇ ਹੁਣ ਜਿਹੜਾ ਮਸਾਲਾ ਹੈਗਾ ਉਹ ਆਪਣਾ ਠੰਡਾ ਹੋ ਚੁੱਕਿਆ ਹੈਗਾ ਅਤੇ ਇਹਨੂੰ ਆਪਾਂ ਸਾਰੀਆਂ ਸ਼ਿਮਲਾ ਮਿਰਚਾਂ ਦੇ ਵਿੱਚ ਭਰ ਲਵਾਂਗੇ। ਪੂਰਾ ਵਧੀਆ ਫੁੱਲ ਭਰ ਲੈਣਾ ਗਾ ਮਸਾਲਾ, ਅਤੇ ਜਿਹੜੀਆਂ ਸਿਮਲਾ ਮਿਰਚਾਂ ਨੇ ਇਹਨਾਂ ਨੂੰ ਭਰ ਭਰ ਕੇ ਬੰਦ ਕਰਕੇ ਇੱਕ ਸਾਈਡ 'ਤੇ ਰੱਖ ਲੈਣੀਆਂ ਨੇਗੀਆਂ ਮਸਾਲਾ ਭਰ ਕੇ। ਅਤੇ ਜਿਹੜੀ ਆਪਾਂ ਨੇ ਆ ਸ਼ਿਮਲਾ ਮਿਰਚ ਲੈ ਕੇ ਇਹਦੇ ਵਿੱਚ ਮਸਾਲਾ ਭਰ ਲਿਆ ਗਾ ਵਧੀਆ ਦੱਬ ਦੱਬ ਕੇ, ਅਤੇ ਉਸ ਤੋਂ ਬਾਅਦ ਆਪਾਂ ਹੁਣ ਇਹਨੂੰ ਇਸ ਤਰ੍ਹਾਂ ਕਰਕੇ ਬਸ ਐਂ ਬੰਦ ਕਰ ਦੇਣਾ ਗਾ, ਆਪੇ ਨਾਲ ਲੱਗ ਜਾਂਦੀ ਹੈ ਇਹ। ਉਸ ਤੋਂ ਬਾਅਦ ਜਿਹੜੀ ਆਪਾਂ ਕੱਟੀ ਹੋਈ ਸ਼ਿਮਲਾ ਮਿਰਚ ਆ, ਉਹਦੇ ਵਿੱਚ ਵੀ ਇਸ ਤਰ੍ਹਾਂ ਦੱਬ ਕੇ ਮਸਾਲਾ ਹੈਗਾ ਜਿਹੜਾ ਭਰ ਲਵਾਂਗੇ। ਇਹ ਜਿੰਨੀਆਂ ਵੀ ਸ਼ਿਮਲਾ ਮਿਰਚਾਂ ਸੀ ਆਪਣੇ ਕੋਲੇ ਅੱਠ ਦਸ, ਇਹਨਾਂ ਨੂੰ ਸਾਰੀਆਂ ਨੂੰ ਆਪਾਂ ਮਸਾਲੇ ਨਾਲ ਭਰ ਕੇ ਇੱਕ ਸਾਈਡ 'ਤੇ ਰੱਖ ਲਿਆ ਗਾ। ਅਤੇ ਇਹ ਸਬਜ਼ੀ ਹੈ ਜਿਹੜੀ ਬਹੁਤ ਹੀ ਟੇਸਟੀ ਬਣਦੀ ਹੈਗੀ। ਇਹਨੂੰ ਆਪਾਂ ਰੋਟੀ ਨਾਲ, ਪਰਾਂਠੇ ਨਾਲ, ਹਰੇਕ ਚੀਜ਼ ਨਾਲ, ਚੌਲਾਂ ਨਾਲ ਬਹੁਤ ਸਵਾਦ ਲੱਗਦੀ ਹੈਗੀ। ਅਤੇ ਉੱਧਰ ਆਪਾਂ ਇੱਕ ਪੈਨ ਲੈ ਲਿਆ ਗਾ, ਇੱਕ ਪੈਨ ਨੂੰ ਇੱਕ ਪੈਨ ਲੈ ਲਿਆ ਗਾ, ਉਹਦੇ ਵਿੱਚ ਆਪਾਂ ਨੇ ਥੋੜ੍ਹਾ ਜਿਹਾ ਤੇਲ ਪਾ ਲਿਆ ਸਰ੍ਹੋਂ ਦਾ। ਅਤੇ ਉਦੋਂ ਬਾਅਦ 'ਚ ਜਿਹੜੀਆਂ ਆਪਣੀਆਂ ਸ਼ਿਮਲਾ ਮਿਰਚਾਂ ਭਰੀਆਂ ਹੋਈਆਂ ਨੇ, ਇਹਨਾਂ ਨੂੰ ਆਪਾਂ ਇੱਕ ਇੱਕ ਕਰਕੇ ਜਿੰਨੀਆਂ ਆਪਣੀਆਂ ਮਿਰਚਾਂ ਆਉਂਦੀਆਂ ਨੇ ਇਹਦੇ ਵਿੱਚ ਸਾਰੀਆਂ ਆਪਾਂ ਰੱਖ ਲਾਂਗੇ। ਤਕਰੀਬਨ ਸਾਰੀਆਂ ਮਿਰਚਾਂ ਆ ਜਾਣਗੀਆਂ ਇਹਦੇ ਵਿੱਚ, ਅਤੇ ਇਹਨਾਂ ਨੂੰ ਨਾਲ ਨਾਲ ਕਰਕੇ ਆਪਾਂ ਰੱਖ ਲਵਾਂਗੇ। ਅਤੇ ਇਹਨਾਂ ਨੂੰ ਆਪਾਂ ਜਦੋਂ ਰੱਖ ਲਈਆਂ ਅਤੇ ਇਹਨਾਂ ਨੂੰ ਆਪਾਂ ਚਾਹੇ ਢੱਕ ਸਕਦੇ ਹੈਗੇ, ਢੱਕ ਕੇ ਵੀ ਪਕਾ ਸਕਦੇ ਹੈਗੇ। ਇਹ ਬਹੁਤ ਹੀ ਜਲਦੀ ਬਣ ਕੇ ਤਿਆਰ ਹੋ ਜਾਂਦੀਆਂ ਨੇਗੀਆਂ ਜਦੋਂ ਆਪਾਂ ਇਹਨਾਂ ਨੂੰ ਢੱਕ ਲੈਂਦੇ ਹੈਗੇ। ਅਤੇ ਥੋੜ੍ਹੀ ਦੇਰ ਬਾਅਦ ਇਹਨਾਂ ਨੂੰ ਆਪਾਂ ਜਿਹੜਾ ਪਾਸਾ ਹੈਗਾ ਉਹਨਾਂ ਦਾ ਇਹਨਾਂ ਨੂੰ ਆਪਾਂ ਸਾਈਡ ਚੇਂਜ ਕਰ ਲਵਾਂਗੇ। ਅਤੇ ਇਹ ਸਾਰੀਆਂ ਮਿਰਚਾਂ ਨੂੰ ਇਸ ਤਰ੍ਹਾਂ ਕਰਕੇ ਬੜੀ ਸਾਵਧਾਨੀ ਨਾਲ, ਚਾਹੇ ਤੁਸੀਂ ਇੱਕ ਸਾਈਡ 'ਤੇ ਕੋਈ ਹੋਰ ਚਮਚਾ ਲੈ ਸਕਦੇ ਹੋ, ਮੈਂ ਤਾਂ ਇੱਥੇ ਇੱਥੇ ਹੱਥ ਹੀ ਲਾ ਲਿਆ ਇੱਕ ਸਾਈਡ 'ਤੇ, ਕਿਉਂਕਿ ਉੱਪਰਲਾ ਪਾਸਾ ਜਿਹੜਾ ਮਿਰਚ ਦਾ ਠੰਡਾ ਹੀ ਹੈਗਾ ਉਹ, ਕਿਉਂਕਿ ਇੰਨਾ ਆਪਾਂ ਨੇ ਉੱਪਰ ਤਿੱਕਰ ਨਹੀਂ ਤੇਲ ਭਰਿਆ ਹੋਇਆ, ਇਹ ਥੋੜ੍ਹਾ ਹੀ ਤੇਲ ਪਾਇਆ ਸੀ ਆਪਾਂ ਨੇ, ਥੋੜ੍ਹੇ ਤੇਲ 'ਚ ਹੀ ਬਣ ਕੇ ਤਿਆਰ ਹੋ ਜਾਂਦੀਆਂ ਨੇਗੀਆਂ। ਅਤੇ ਬਾਕੀ ਜਿਹੜਾ ਤੇਲ ਹੈਗਾ ਆਪਣਾ ਉਸ ਤੋਂ ਬਾਅਦ ਬਚ ਜਾਂਦਾ ਹੈਗਾ। ਜੇ ਜ਼ਿਆਦਾ ਪਾਉਣਾ ਤਾਂ ਤੁਸੀਂ ਜ਼ਿਆਦਾ ਵੀ ਪਾ ਸਕਦੇ ਹੋਗੇ, ਪਰ ਇਹ ਥੋੜ੍ਹੇ ਜਿਹੇ ਤੇਲ ਨਾਲ ਹੀ ਬਣ ਕੇ ਬਹੁਤ ਹੀ ਟੇਸਟੀ ਬਣ ਜਾਂਦੀਆਂ ਨੇਗੀਆਂ। ਥੋੜ੍ਹਾ ਬਹੁਤੇ ਤੇਲ ਦੀ ਜ਼ਰੂਰਤ ਹੀ ਨਹੀਂ ਪੈਂਦੀ ਹੈਗੀ, ਇੰਨੇ ਤੇਲ 'ਚ ਹੀ ਵਧੀਆ ਭੁੱਜ ਜਾਂਦੀਆਂ ਨੇ ਇਹ। ਅਤੇ ਇਸ ਤਰ੍ਹਾਂ ਕਰਕੇ ਇਹਨਾਂ ਨੂੰ ਚੰਗੀ ਤਰ੍ਹਾਂ ਉਲਟ ਪਲਟ ਕਰਕੇ ਆਪਾਂ ਚੰਗੀ ਤਰ੍ਹਾਂ ਵਧੀਆ ਭੁੰਨ ਲਵਾਂਗੇ ਸਾਰੀਆਂ ਸਾਈਡਾਂ ਇਹਨਾਂ ਦੀਆਂ। ਅਤੇ ਖਾਣ 'ਚ ਬਹੁਤ ਹੀ ਟੇਸਟੀ ਲੱਗਦੀ ਹੈਗੀ। ਇਹਨਾਂ ਨੂੰ ਫਰਾਈ ਕਰਕੇ ਤੁਸੀਂ ਰੱਖ ਸਕਦੇ ਹੋਗੇ ਅਤੇ ਜਦੋਂ ਵੀ ਮਰਜ਼ੀ ਇਹਨਾਂ ਨੂੰ ਤੁਸੀਂ ਹਾਂ ਕਈ ਦਿਨ ਤੱਕ ਖਾ ਸਕਦੇ ਹੋ ਇਹਨਾਂ ਨੂੰ ਫਰਿੱਜ 'ਚ, ਕਿਉਂਕਿ ਇਹ ਫਰਾਈ ਹੋ ਜਾਂਦੀਆਂ ਨੇ। ਫਰਿੱਜ ਦੇ ਵਿੱਚ ਤੁਸੀਂ ਕਈ ਦਿਨ ਧਰ ਕੇ ਇਹਨਾਂ ਨੂੰ ਖਾ ਸਕਦੇ ਹੋ ਆਰਾਮ ਨਾਲ। ਅਤੇ ਇਹ ਬਹੁਤ ਹੀ ਟੇਸਟੀ ਲੱਗਦੀਆਂ ਨੇ, ਪਰਾਂਠੇ ਨਾਲ ਖਾਓ, ਰੋਟੀ ਨਾਲ ਖਾਓ, ਜਦੋਂ ਮਰਜ਼ੀ ਖਾਓ ਇਹਨਾਂ ਨੂੰ। ਅਤੇ ਬਹੁਤ ਹੀ ਜਲਦੀ ਬਣਦੀਆਂ ਨੇ, ਬਹੁਤ ਹੀ ਟੇਸਟੀ ਬਣਦੀਆਂ ਨੇਗੀਆਂ, ਜਲਦੀ ਬਹੁਤ ਹੀ ਬਣ ਕੇ ਤਿਆਰ ਹੋ ਜਾਂਦੀਆਂ, ਬਹੁਤਾ ਝੰਜਟ ਨਹੀਂ ਹੈਗਾ ਗਾ। ਅਤੇ ਇਹਨਾਂ ਨੂੰ ਇਸ ਤਰ੍ਹਾਂ ਕਰਕੇ ਆਪਾਂ ਉਲਟਾ ਪਲਟਾ ਕਰਕੇ ਅਤੇ ਇਹਨਾਂ ਨੂੰ ਚੰਗੀ ਤਰ੍ਹਾਂ ਪਕਾ ਲਵਾਂਗੇ। ਇਸ ਤਰ੍ਹਾਂ ਇਹਨਾਂ ਨੂੰ ਇਹ ਮਸਾਲਾ ਨਹੀਂ ਨਿਕਲਦਾ ਹੈਗਾ, ਇਹਨਾਂ ਦਾ ਬਿਲਕੁਲ ਵੀ ਮਸਾਲਾ ਨਹੀਂ ਨਿਕਲਦਾ ਹੈਗਾ ਗਾ, ਤਾਂ ਕਰਕੇ ਇਹਨਾਂ ਨੂੰ ਜਿਵੇਂ ਮਰਜ਼ੀ ਕਰਕੇ ਪਲਟ ਲਓ। ਅਤੇ ਉਸ ਤੋਂ ਬਾਅਦ ਇਹ ਇਹਨਾਂ ਨੂੰ ਢੱਕ ਕੇ ਬਹੁਤ ਜਲਦੀ ਬਣ ਜਾਂਦੀਆਂ ਨੇ, ਇਹਨਾਂ ਨੂੰ ਢੱਕ ਕੇ ਵੀ ਰੱਖ ਸਕਦੇ ਹੋ ਤੁਸੀਂ।
ਇਸ ਤਰ੍ਹਾਂ ਕਰਕੇ ਇਹਨਾਂ ਨੂੰ ਆਪਾਂ ਬਹੁਤ ਵਧੀਆ ਪਕਾ ਲਵਾਂਗੇ। ਇਹਨਾਂ ਦਾ ਕਲਰ ਦੇਖੋ ਬਹੁਤ ਸੋਹਣਾ ਆਈ ਜਾ ਰਿਹਾ ਹੈਗਾ ਅਤੇ ਬਹੁਤ ਹੀ ਸੋਹਣੀਆਂ ਲੱਗਦੀਆਂ ਨੇ। ਇਸ ਤਰ੍ਹਾਂ ਕਰਕੇ ਮੈਂ ਇਹਨਾਂ ਨੂੰ ਸਾਰਿਆਂ ਨੂੰ ਸਾਰਿਆਂ ਨੂੰ ਉਲਟ ਪਲਟ ਕਰਕੇ ਪਕਾ ਲੂੰਗੀ। ਬਹੁਤ ਵਧੀਆ ਕਲਰ ਆਉਂਦਾ ਹੈਗਾ ਜਿਉਂ ਜਿਉਂ ਇਹ ਭੁੱਜਦੀਆਂ ਨੇਗੀਆਂ, ਬਹੁਤ ਸੋਹਣੀਆਂ ਬਣਦੀਆਂ ਨੇ। ਇਹ ਜਿੰਨੀਆਂ ਕੁ ਬਣ ਗਈਆਂ ਨੇਗੀਆਂ, ਵਿੱਚੋਂ ਮੈਂ ਇੱਕ ਸਾਈਡ 'ਤੇ ਕੱਢ ਲਈਆਂ ਨੇਗੀਆਂ। ਅਤੇ ਆਹ ਦੇਖੋ, ਇਹਨਾਂ ਦਾ ਬਹੁਤ ਵਧੀਆ ਕਲਰ ਆ ਗਿਆ। ਇਹ ਬਹੁਤ ਵਧੀਆ ਬਣ ਕੇ ਤਿਆਰ ਹੋ ਗਈਆਂ ਨੇ। ਅਤੇ ਇਸ ਤਰ੍ਹਾਂ ਕਰਕੇ ਆਪਾਂ ਸਾਰੀਆਂ ਮਿਰਚਾਂ ਨੂੰ ਕੱਢ ਲਵਾਂਗੇ ਅਤੇ ਇਹਨਾਂ ਨੂੰ ਆਪਾਂ, ਇਹਨਾਂ ਦੇ ਵਿੱਚ ਬਿਲਕੁਲ ਤੇਲ ਨਹੀਂ ਰਹਿੰਦਾ ਹੈਗਾ ਗਾ। ਅਤੇ ਮੇਰੀ ਵੀਡੀਓ ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ ਅਤੇ ਸ਼ੇਅਰ ਕਰਨਾ। ਜਲਦੀ ਮਿਲਦੇ ਹਾਂ ਆਪਾਂ ਇੱਕ ਨਵੀਂ ਹੋਰ ਵੀਡੀਓ ਲੈ ਕੇ, ਤਦ ਤੱਕ ਵੀਡੀਓ ਦੇਖਣ ਲਈ ਸਾਰਿਆਂ ਦਾ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।